ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਔਰੰਗਜ਼ੇਬ ਨੇ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੂੰ ਬੰਦੀਖਾਨੇ ਵਿੱਚ ਕੈਦ ਕਰ ਲਿਆ ਅਤੇ ਇਸਲਾਮ ਕਬੂਲ ਕਰ ਲੈਣ ਵਾਸਤੇ ਕਿਹਾ, ਪਰ ਗੁਰੂ ਜੀ ਨਾ ਮੰਨੇ। ਉਸ ਤੋਂ ਬਾਅਦ ਕਾਜ਼ੀ ਅਤੇ ਮੁਲਾਣਿਆਂ ਨੇ ਮਿਲ ਕੇ ਸਲਾਹ ਕੀਤੀ ਕਿ ਗੁਰੂ ਜੀ ਕਈ ਦਿਨਾਂ ਦੇ ਭੁੱਖੇ ਹਨ, ਜੇਕਰ ਉਹਨਾਂ ਨੂੰ ਮੁਸਲਮਾਨ ਬਣਾਉਣਾ ਹੈ ਤਾਂ ਉਹਨਾਂ ਨੂੰ ਹਲਾਲ ਕਰਕੇ ਮੀਟ ਖਿਲਾਇਆ ਜਾਵੇ। ਹੁਣ ਸਾਰੇ ਚੱਲ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਸਮਝਾਈਏ ਤੇ ਉਹਨੂੰ ਕਹੀਏ ਕਿ ਆਪਣੇ ਮੁਸਲਮਾਨੀ ਤਰੀਕੇ ਨਾਲ ਬਣਿਆ ਭੋਜਨ ਗੁਰੂ ਤੇਗ਼ ਬਹਾਦਰ ਸਾਹਿਬ ਨੂੰ ਖਿਲਾਈਏ। ਇਸ ਤਰ੍ਹਾਂ ਸਾਰੇ ਮੁਲਾਣੇ ਸਲਾਹ ਕਰਕੇ ਔਰੰਗਜ਼ੇਬ ਕੋਲ ਪਹੁੰਚੇ ਅਤੇ ਸਾਰੀ ਗੱਲ ਸਮਝਾਉਂਦੇ ਹੋਇਆਂ ਕਿਹਾ ਕਿ ਹੇ ਬਾਦਸ਼ਾਹ ਜੀ, ਇੱਕ ਹੋਰ ਵਿਧੀ ਨਾਲ ਗੁਰੂ ਤੇਗ਼ ਬਹਾਦਰ ਜੀ ਮੁਸਲਮਾਨ ਬਣਨਗੇ। ਗੁਰੂ ਜੀ ਨੇ ਬਿਨਾਂ ਖਾਣੇ ਤੋਂ ਬਹੁਤ ਦਿਨ ਗੁਜ਼ਾਰੇ ਹਨ। ਉਹਨਾਂ ਨੇ ਕਈ ਦਿਨ ਭੁੱਖੇ ਰਹਿ ਕੇ ਦੁੱਖ ਭੋਗਿਆ ਹੈ। ਆਪ ਹਲਾਲ ਕੀਤਾ ਮਾਂਸ ਮੰਗਾਓ ਅਤੇ ਉਹਨੂੰ ਪਕਾਓ, ਫਿਰ ਬਣਾ ਕੇ ਗੁਰੂ ਤੇਗ਼ ਬਹਾਦਰ ਜੀ ਨੂੰ ਖਵਾਓ। ਜਦੋਂ ਉਹ ਤੁਹਾਡਾ ਖਾਣਾ ਖਾ ਲੈਣਗੇ ਤਾਂ ਉਸ ਵੇਲੇ ਉਹ ਆਪ ਹੀ ਮੁਸਲਮਾਨ ਬਣ ਜਾਣਗੇ। ਇਸੇ ਤਰ੍ਹਾਂ ਤੁਹਾਡੇ ਦੋ ਤਿੰਨ ਹਾਕਮ ਨਾਲ ਚੱਲ ਕੇ ਗੁਰੂ ਜੀ ਨੂੰ ਕਈ ਤਰ੍ਹਾਂ ਦੇ ਲਾਲਚ ਦੇਣਗੇ। ਇਸ ਤਰ੍ਹਾਂ ਦੀ ਗੱਲ ਸੁਣ ਕੇ ਔਰੰਗਜ਼ੇਬ ਨੇ ਕਾਜ਼ੀਆਂ ਦੀ ਗੱਲ ਮੰਨ ਲਈ ਅਤੇ ਮਹਾਪਾਪੀ ਮੁਲਾਣਾ ਉੱਥੋਂ ਚੱਲ ਪਿਆ। ਬੇਸਮਝ ਮੂਰਖ ਨੇ ਆਪਣੇ ਖਾਣ ਵਾਸਤੇ ਹਲਾਲ ਵਾਲਾ ਖਾਣਾ ਤਿਆਰ ਕਰਵਾਇਆ ਤੇ ਦੋ ਹਾਕਮ ਆਪਣੇ ਨਾਲ ਲਏ। ਉਹ ਗੁਰੂ ਜੀ ਵਾਸਤੇ ਖਾਣਾ ਲੈ ਕੇ ਚੱਲ ਪਏ। ਕੈਦਖਾਨੇ ਵਿੱਚ ਚਲੇ ਗਏ ਜਿੱਥੇ ਗੁਰੂ ਜੀ ਬੈਠੇ ਸਨ। ਦੋਵੇਂ ਹਾਕਮਾਂ ਨੇ ਪਹਿਲਾਂ ਆਪਣੇ ਪੱਖ ਬਾਰੇ ਸਮਝਾਉਂਦੇ ਹੋਏ ਗੁਰੂ ਜੀ ਨੂੰ ਸਲਾਹਾਂ ਦਿੱਤੀਆਂ, ਤੁਸੀਂ ਐਨੇ ਦੁੱਖ ਕਿਉਂ ਸਹਾਰ ਰਹੇ ਹੋ? ਬਾਦਸ਼ਾਹ ਦਾ ਕਹਿਣਾ ਸਿਰ ਮੱਥੇ ਮੰਨ ਲਓ। ਉਹ ਤੁਹਾਨੂੰ ਪੀਰਾਂ ਦੇ ਪੀਰ ਬਣਾ ਰਹੇ ਹਨ। ਸੋਨੇ ਦੀਆਂ ਮੋਹਰਾਂ, ਹੀਰੇ ਮੋਤੀ, ਮਹਿਲ ਮਾੜੀਆਂ ਆਦਿ ਭੇਟ ਕਰਨਗੇ। ਸਾਰੇ ਆਪ ਜੀ ਦੀ ਆਗਿਆ ਮੰਨਣਗੇ। ਬਾਦਸ਼ਾਹ ਨੇ ਸਾਨੂੰ ਇਸ ਤਰ੍ਹਾਂ ਕਿਹਾ ਹੈ, ਜੇਕਰ ਤੁਸੀਂ ਨਿਕਾਹ ਕਰਾਉਣਾ ਚਾਹੁੰਦੇ ਹੋ ਤਾਂ ਮਨ ਭਾਉਂਦੀ ਬਾਦਸ਼ਾਹ ਦੀ ਪੁੱਤਰੀ ਲੈ ਲਓ। ਇਸ ਵਾਸਤੇ ਤੁਹਾਡੇ ਕੋਲ ਜੇਲ੍ਹ ਵਿੱਚ ਬਾਦਸ਼ਾਹ ਨੇ ਭੋਜਨ ਭੇਜਿਆ ਹੈ।
ਮੂੰਹੋਂ ਕਲਮਾ ਪੜ੍ਹ ਕੇ ਛਕ ਲਓ, ਨਹੀਂ ਤਾਂ ਬਾਦਸ਼ਾਹ ਦਾ ਸੁਭਾਅ ਬਹੁਤ ਝਗੜਾਲੂ ਹੈ। ਉਹ ਜੋ ਚਾਹਣਗੇ ਉਹ ਕਰਕੇ ਛੱਡਦੇ ਹਨ, ਫਿਰ ਬਾਦਸ਼ਾਹ ਨੂੰ ਰੋਕਿਆ ਨਹੀਂ ਜਾ ਸਕਦਾ। ਉਹਨਾਂ ਨੇ ਆਪਣੇ ਹਠ ਨੂੰ ਪੂਰਾ ਕਰਨ ਲਈ ਕਿੰਨਿਆਂ ਨੂੰ ਹਲਾਲ ਕਰ ਦਿੱਤਾ ਹੈ। ਇਸ ਲਈ ਤੁਸੀਂ ਹੁਣ ਆਪਣੇ ਮਨ ਵਿੱਚ ਸਮਝ ਲਓ, ਫਿਰ ਕਦੇ ਵੀ ਕਿਸੇ ਥਾਂ ਤੇ ਕਿਸੇ ਨੇ ਸਹਾਇਤਾ ਨਹੀਂ ਕਰਨੀ। ਤੁਸੀਂ ਹੁਣ ਭੋਜਨ ਦਾ ਦੇਗਚਾ ਲਓ ਤੇ ਭੋਜਨ ਛਕੋ, ਫਿਰ ਕੈਦ ਵਿੱਚੋਂ ਰਿਹਾਅ ਹੋ ਕੇ ਹਰ ਤਰ੍ਹਾਂ ਦੇ ਸੁੱਖ ਪਾਓ। ਅਸੀਂ ਤੁਹਾਡੇ ਭਲੇ ਵਾਸਤੇ ਕਹਿੰਦੇ ਹਾਂ, ਸਾਡੀ ਗੱਲ ਮੰਨ ਲਓ, ਨਹੀਂ ਤਾਂ ਬਾਅਦ ਵਿੱਚ ਪਛਤਾਓਗੇ। ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੇ ਬੇਸਮਝ ਹਾਕਮਾਂ ਦੇ ਇਸ ਤਰ੍ਹਾਂ ਦੇ ਬੋਲ ਸੁਣ ਕੇ ਦੇਗਚੇ ਵਿੱਚ ਨਿਗਾਹ ਕਰਕੇ ਫਰਮਾਇਆ ਕਿ ਤੁਸੀਂ ਇਸ ਵਿੱਚ ਕੀ ਪਕਾਇਆ ਹੈ? ਇਹਦੇ ਛਕਣ ਨਾਲ ਕੀ ਸਿੱਧ ਹੋਵੇਗਾ? ਤੁਸੀਂ ਕੀ ਵਿਸ਼ਵਾਸ ਕਰਕੇ ਸਾਨੂੰ ਖਵਾਉਂਦੇ ਹੋ? ਇਸ ਤਰ੍ਹਾਂ ਤੁਹਾਡਾ ਕਿਹੜਾ ਕਾਰਜ ਰਾਸ ਹੋ ਜਾਵੇਗਾ? ਤੁਸੀਂ ਮਨ ਵਿੱਚੋਂ ਉਸ ਪਰਮੇਸ਼ਵਰ ਨੂੰ ਭੁਲਾ ਦਿੱਤਾ ਹੈ, ਆਪਣੇ ਸਰੀਰ ਦੇ ਰਾਹੀਂ ਮੰਦੇ ਕਾਰਜ ਕਰਦੇ ਹੋ। ਇਸ ਦੇਗਚੇ ਦਾ ਢੱਕਣ ਉਤਾਰ ਦਿਓ ਅਤੇ ਆਪਣੀ ਦਿਲੀ ਭਾਵਨਾ ਦਾ ਫਲ ਵੇਖ ਲਓ। ਜਿਹੜਾ ਹਾਕਮ ਉਸ ਭੋਜਨ ਦੇ ਨੇੜੇ ਖੜ੍ਹਾ ਸੀ, ਉਸ ਨੇ ਸੁਣਦਿਆਂ ਨਾਲ ਹੀ ਦੇਗਚੇ ਦਾ ਢੱਕਣ ਉਤਾਰ ਦਿੱਤਾ। ਜਿਵੇਂ ਹੀ ਉਸ ਨੇ ਦੇਗਚੇ ਨੂੰ ਨੰਗਾ ਕੀਤਾ ਤਾਂ ਉਸ ਨੇ ਦੇਗਚੇ ਵਿੱਚ ਅਚੰਭਾ ਹੋਇਆ ਵੇਖਿਆ। ਉਸ ਵਿੱਚੋਂ ਨਿੱਕੇ ਨਿੱਕੇ ਬਹੁਤ ਸੂਰ ਨਿਕਲੇ। ਉਹ ਘੁਰ-ਘੁਰ ਕਰਕੇ ਬਹੁਤ ਰੌਲਾ ਪਾਉਂਦੇ ਸਨ। ਕਈ ਡੱਡੂ ਦੀ ਤਰ੍ਹਾਂ ਉਛਲ-ਉਛਲ ਕੇ ਬਾਹਰ ਨਿਕਲ ਰਹੇ ਸਨ। ਉਹ ਦੇਗਚੇ ਵਿੱਚੋਂ ਅਲੱਗ-ਅਲੱਗ ਤਰ੍ਹਾਂ ਛਾਲਾਂ ਮਾਰਦੇ ਹੋਏ ਦਿਸ ਰਹੇ ਸਨ। ਉਹ ਆਪਣੀਆਂ ਛੋਟੀਆਂ-ਛੋਟੀਆਂ ਪੂਛਾਂ ਨੂੰ ਹਿਲਾਉਂਦੇ ਹੋਏ ਅਤੇ ਕੰਨਾਂ ਨੂੰ ਸਿਕੋੜਦੇ ਹੋਏ ਉਸੇ ਥਾਂ 'ਤੇ ਫਿਰਨ ਲੱਗੇ। ਫਿਰ ਉਹ ਸੂਰ ਬਹੁਤ ਭੈਭੀਤ ਹੋਏ ਤੇ ਉੱਥੋਂ ਭੱਜ ਪਏ, ਨਿਕਲ ਕੇ ਦਰਵਾਜ਼ੇ ਤੋਂ ਬਾਹਰ ਚਲੇ ਗਏ। ਉਹ ਮੁਸਲਮਾਨਾਂ ਦੇ ਪੈਰਾਂ ਵਿੱਚੋਂ ਦੌੜਦੇ ਹੋਏ ਰਾਤ ਨੂੰ ਰਹਿਣ ਵਾਲੀਆਂ ਥਾਵਾਂ ਵਿੱਚ ਚਲੇ ਗਏ, ਜਿੱਥੇ ਉਹਨਾਂ ਮੁਸਲਮਾਨਾਂ ਦਾ ਖਾਣਾ ਬਣਦਾ ਸੀ। ਉਹ ਭੱਜ-ਭੱਜ ਕੇ ਉੱਥੇ ਗੇੜੇ ਕੱਢ ਰਹੇ ਸਨ, ਉਹਨਾਂ ਦੇ ਭਾਂਡਿਆਂ ਨੂੰ ਮੂੰਹ ਲਗਾਉਂਦਿਆਂ ਤੋੜ ਰਹੇ ਸਨ ਤੇ ਉਹੀ ਪਾਣੀ ਕੋਲ ਜਾ ਕੇ ਆਪਣੇ ਸਰੀਰ ਨੂੰ ਛੁਆਉਂਦੇ ਅਤੇ ਫਿਰ ਉਹਨਾਂ ਦੇ ਵਸਤਰਾਂ ਨਾਲ ਲਾਉਂਦੇ। ਉਹ ਮੁਸਲਮਾਨਾਂ ਦੇ ਸ਼ਸਤਰਾਂ ਨਾਲ ਆਪਣੇ ਸਰੀਰ ਨੂੰ ਘਸਾਉਂਦੇ ਹੋਏ ਥਾਂ-ਥਾਂ ਧੁਰ-ਧੁਰ ਕਰਦੇ ਫਿਰਦੇ ਸਨ। ਉਹ ਬਹੁਤ ਡਰੇ ਹੋਏ ਕੈਦਖਾਨੇ ਵਿੱਚ ਸਾਰੀਆਂ ਥਾਵਾਂ ਤੇ ਦੌੜਦੇ ਫਿਰਦੇ ਸਨ। ਉੱਥੇ ਜਿੰਨਾ ਕੱਚਾ ਪੱਕਾ ਅਨਾਜ ਪਿਆ ਸੀ, ਉਹਨੂੰ ਉਹ ਸੂਰ ਮੂੰਹ ਲਾਉਂਦੇ ਫਿਰ ਕੈਦਖਾਨੇ ਨੂੰ ਛੱਡ ਕੇ ਬਾਹਰ ਭੱਜ ਗਏ ਤੇ ਬਾਜ਼ਾਰ ਵਿੱਚ ਤੇਜ਼ੀ ਨਾਲ ਭੱਜੇ ਫਿਰਦੇ ਸੀ। ਮੁਸਲਮਾਨ ਸੂਰਾਂ ਨੂੰ ਵੇਖ ਕੇ ਤੌਬਾ ਤੌਬਾ ਕਰ ਰਹੇ ਸਨ ਕਿ ਇਹ ਕੀ ਹੋ ਗਿਆ ਹੈ। ਇਸ ਬਾਰੇ ਨਾ ਜਾਣਦੇ ਹੋਏ ਕਹਿ ਰਹੇ ਸਨ, ਅਸੀਂ ਸਾਰੀ ਹੀ ਰੀਤੀ ਨਾਲ ਅਪਵਿੱਤਰ ਹੋ ਗਏ ਹਾਂ, ਸਾਡਾ ਈਮਾਨ ਕਿੱਥੇ ਰਹਿ ਗਿਆ ਹੈ, ਸਭ ਕੁਝ ਨਾਸ ਹੋ ਗਿਆ। ਸਾਡੇ ਭੋਜਨ ਵਸਤਰ ਭਾਂਡਿਆਂ ਨੂੰ ਇਹ ਭੈੜੇ ਸੂਰ ਸਾਰੇ ਪਾਸੇ ਭੱਜੇ ਫਿਰਦੇ ਹੋਏ ਛੂਹ ਗਏ ਹਨ। ਇਹਨਾਂ ਸੂਰਾਂ ਨੂੰ ਮਾਰ-ਮਾਰ ਕੇ ਬਾਹਰ ਕੱਢ ਦਿਓ। ਚਾਰੋਂ ਤਰਫ ਮੁਸਲਮਾਨਾਂ ਦਾ ਸ਼ੋਰ ਸ਼ਰਾਬਾ ਹੋ ਰਿਹਾ ਸੀ। ਉਹਨਾਂ ਸੂਰਾਂ ਦੇ ਨਾਲ ਦੌੜ-ਦੌੜ ਕੇ ਉਹ ਉਹਨਾਂ ਨੂੰ ਮਾਰ ਰਹੇ ਸਨ, ਪਰ ਉਹ ਕਿੰਨਿਆਂ ਨੂੰ ਮਾਰਦੇ, ਕਦੇ ਕੋਈ ਭੱਜ ਜਾਂਦਾ ਸੀ। ਕੈਦਖਾਨੇ ਵਿੱਚ ਰੌਲਾ ਮੱਚਿਆ ਹੋਇਆ ਸੀ। ਮੁਸਲਮਾਨਾਂ ਨੇ ਸੂਰਾਂ ਦੇ ਚਹੁੰ ਪਾਸੇ ਹੋ ਕੇ ਕਈ ਘੇਰ ਕੇ ਉਸੇ ਥਾਂ ਮਾਰ ਦਿੱਤੇ, ਕਈ ਭੱਜ ਗਏ ਅਤੇ ਕਈ ਸ਼ਹਿਰ ਤੋਂ ਬਾਹਰ ਨਿਕਲ ਗਏ। ਉਹਨਾਂ ਨੂੰ ਵੇਖ-ਵੇਖ ਕੇ ਹਿੰਦੂ ਲੋਕ ਪ੍ਰਸੰਨ ਹੋਏ। ਕੈਦਖਾਨੇ ਵਿੱਚ ਜਿਤਨੇ ਵੀ ਸਿਪਾਹੀ ਸੀ, ਉਹਨਾਂ ਨੇ ਉੱਥੇ ਹੀ ਵਸਤਰ ਉਤਾਰ ਦਿੱਤੇ। ਸਾਰਿਆਂ ਨੇ ਮਿਲ ਕੇ ਇਸ਼ਨਾਨ ਕੀਤਾ। ਉਹ ਬਹੁਤ ਦੁਖੀ ਹੋ ਕੇ ਸੋਚ ਰਹੇ ਸਨ ਕਿ ਸਾਡਾ ਤਾਂ ਈਮਾਨ ਨਸ਼ਟ ਹੋ ਗਿਆ ਹੈ। ਉਸ ਤੋਂ ਬਾਅਦ ਦਿੱਲੀ ਸ਼ਹਿਰ ਵਿੱਚ ਹਰ ਥਾਂ ਦਰ-ਦਰ ਤੇ ਲੋਕੀ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਹਿੰਦੂਆਂ ਦੇ ਗੁਰੂ ਜੀ ਨੂੰ ਔਰੰਗਜ਼ੇਬ ਨੇ ਫੜ ਲਿਆ ਹੈ। ਉਸ ਨੇ ਆਪਣੇ ਆਪ ਨੂੰ ਕਰਾਮਾਤ ਸਹਿਤ ਪ੍ਰਗਟ ਕੀਤਾ ਹੈ। ਉਹਨਾਂ ਦੇ ਦੇਗਚੇ ਵਿੱਚ ਉਹਨਾਂ ਨੇ ਜੋ ਪਕਾਇਆ ਹੋਇਆ ਭੋਜਨ ਸੀ, ਉਸ ਵਿੱਚੋਂ ਬਹੁਤ ਸਾਰੇ ਸੂਰ ਕੱਢ ਦਿੱਤੇ। ਹਿੰਦੂਆਂ ਦੇ ਗੁਰੂ ਜੀ ਨੇ ਇਹ ਸਾਰੀ ਆਪਣੀ ਸ਼ਕਤੀ ਵਿਖਾਈ ਹੈ। ਹਿੰਦੂ ਲੋਕ ਔਰੰਗਜ਼ੇਬ ਤੋਂ ਡਰਦੇ ਹੋਏ ਆਪਸ ਵਿੱਚ ਨੋਕ-ਨੋਕ ਕੇ ਕਹਿੰਦੇ ਕਿ ਇਹ ਮਾੜੀ ਮੱਤ ਵਾਲਾ ਗੁਰੂ ਜੀ ਦੀ ਮਹਿਮਾ ਨੂੰ ਨਹੀਂ ਜਾਣਦਾ। ਇਹ ਪਾਪੀ ਬਹੁਤ ਜ਼ੁਲਮ ਢਾਹਣ ਵਾਲਾ ਹੈ। ਇਸ ਨੇ ਨੇਕ ਲੋਕਾਂ ਨੂੰ ਬਹੁਤ ਦੁਖੀ ਕੀਤਾ ਹੈ। ਫਿਰ ਉਹਨਾਂ ਹਾਕਮਾਂ ਨੇ ਇਸ਼ਨਾਨ ਕੀਤਾ ਅਤੇ ਹੋਰ ਵਸਤਰ ਪਹਿਨ ਲਏ ਸਨ। ਉਹ ਦਿਲ ਵਿੱਚ ਬਹੁਤ ਪਛਤਾਉਂਦੇ ਤੇ ਹੈਰਾਨ ਹੁੰਦੇ ਹੋਏ ਉਸ ਵੇਲੇ ਬਾਦਸ਼ਾਹ ਦੇ ਕੋਲ ਚਲੇ ਗਏ। ਸਲਾਮ ਕਰਕੇ ਬਾਦਸ਼ਾਹ ਕੋਲ ਖੜ੍ਹ ਗਏ ਤੇ ਸਾਰਾ ਪ੍ਰਸੰਗ ਦੱਸਣ ਲੱਗੇ ਕਿ ਹੇ ਬਾਦਸ਼ਾਹ, ਤੁਹਾਡੇ ਭੇਜੇ ਹੋਏ ਭੋਜਨ ਨੂੰ ਗੁਰੂ ਜੀ ਕੋਲ ਲੈ ਕੇ ਗਏ ਸੀ, ਆਪ ਜੀ ਦਾ ਹੁਕਮ ਵੀ ਦੱਸ ਦਿੱਤਾ, ਪਰ ਉਹਨਾਂ ਨੇ ਆਪ ਜੀ ਦਾ ਜਰਾ ਵੀ ਡਰ ਨਹੀਂ ਕੀਤਾ ਅਤੇ ਮਨ ਵਿੱਚ ਜ਼ਿਆਦਾ ਨਿਡਰਤਾ ਧਾਰ ਲਈ। ਗੁਰੂ ਜੀ ਨੇ ਕਿਹਾ ਕਿ ਤੁਸੀਂ ਕਿਸੇ ਦਾ ਧਰਮ ਛੁਡਾਓਗੇ ਤਾਂ ਉਸ ਦੇ ਫਲ ਮਗਰੋਂ ਬਹੁਤ ਦੁੱਖ ਪਾਓਗੇ। ਜਦੋਂ ਅਸੀਂ ਕਰੜੇ ਹੋ ਕੇ ਕਿਹਾ ਤਾਂ ਉਸ ਵੇਲੇ ਉਹਨਾਂ ਨੇ ਜੋ ਅਚੰਭਾ ਕੀਤਾ ਉਹ ਤੁਸੀਂ ਸੁਣੋ। ਜਦੋਂ ਅਸੀਂ ਖਾਣ ਵਾਸਤੇ ਉਹੀ ਭੋਜਨ ਦੇਣ ਲੱਗੇ ਅਤੇ ਉਸ ਦੇਗਚੇ ਦਾ ਢੱਕਣ ਲਾਹ ਕੇ ਦਿੱਤਾ ਤਾਂ ਉਸ ਦੇਗਚੇ ਵਿੱਚੋਂ ਹਜ਼ਾਰਾਂ ਸੂਰ ਨਿਕਲੇ, ਜੋ ਕਿ ਗਿਣੇ ਨਹੀਂ ਸੀ ਜਾਂਦੇ। ਉਹ ਕੈਦੀਆਂ ਵਿੱਚ ਧੁਰ-ਧੁਰ ਕਰਦੇ ਫਿਰਦੇ ਸਨ। ਸਾਰੇ ਮਕਾਨ ਵਿੱਚ ਜੋ ਬੈਠਣ ਵਾਸਤੇ ਜਗ੍ਹਾ ਸੀ, ਉਹਨਾਂ ਸੂਰਾਂ ਨੇ ਵਾਰ-ਵਾਰ ਫਿਰ ਕੇ ਗੰਦੀ ਕਰ ਦਿੱਤੀ। ਅਸੀਂ ਬਹੁਤ ਗਿਣਤੀ ਵਿੱਚ ਛੋਟੇ-ਛੋਟੇ ਸੂਰ ਨਿਕਲਦੇ ਵੇਖੇ। ਵੇਖ-ਵੇਖ ਕੇ ਅਸੀਂ ਬਹੁਤ ਹੈਰਾਨ ਹੋਏ। ਅਸੀਂ ਭੱਜ-ਭੱਜ ਕੇ ਇੱਕ ਦੂਜੇ ਨੂੰ ਕਹਿ ਕੇ ਮਰਵਾਏ, ਕਈ ਸ਼ਹਿਰ ਤੋਂ ਬਾਹਰ ਭਜਾ ਦਿੱਤੇ। ਔਰੰਗਜ਼ੇਬ ਨੇ ਜਦੋਂ ਇਹ ਸੁਣਿਆ ਤਾਂ ਸੁਣ ਕੇ ਉਹਨੇ ਆਪਣੀਆਂ ਅੱਖਾਂ ਗੁੱਸੇ ਨਾਲ ਲਾਲ ਕਰ ਲਈਆਂ ਤੇ ਕਿਹਾ ਕਿ ਅਸੀਂ ਗੁਰੂ ਜੀ ਨੂੰ ਪਹਿਲਾਂ ਕਿਹਾ ਸੀ ਕਿ ਜਿਵੇਂ ਤੁਹਾਡਾ ਮਨ ਚਾਹਵੇ ਕਰਾਮਾਤ ਕਰਕੇ ਵਿਖਾ ਦਿਓ। ਉਹਨੇ ਕੁਝ ਵੀ ਕਰਾਮਾਤ ਨਹੀਂ ਵਿਖਾਈ। ਇਹ ਕਹਿ ਕੇ ਟਾਲਦੇ ਰਹੇ ਕਿ ਸਾਡੇ ਵਿੱਚ ਕੋਈ ਕਰਾਮਾਤ ਨਹੀਂ ਹੈ। ਮੈਂ ਉਹਨਾਂ ਨੂੰ ਬਹੁਤ ਵਾਰ ਕਿਹਾ ਸੀ ਕਿ ਕਰਾਮਾਤ ਕਰਕੇ ਵਿਖਾ ਦਿਓ ਅਤੇ ਆਪਣੇ ਜੀਵਨ ਨੂੰ ਆਜ਼ਾਦ ਕਰ ਲਓ। ਹੁਣ ਜੇ ਗੁਰੂ ਜੀ ਨੂੰ ਭੋਜਨ ਖਵਾਉਣ ਲੱਗੇ ਸੀ ਤਾਂ ਇਹ ਕਰਾਮਾਤ ਕਿਉਂ ਕਰਕੇ ਵਿਖਾਈ? ਉਹ ਝੂਠ ਕਹਿੰਦੇ ਹਨ, ਉਹ ਕਰਾਮਾਤੀ ਸ਼ਕਤੀ ਰੱਖਣ ਵਾਲੇ ਹਨ। ਕਾਰਜ ਬਹੁਤ ਵਿਗਾੜ ਦਿੱਤਾ ਹੈ। ਹੁਣ ਕੀ ਵਿਚਾਰ ਕਰੀਏ? ਤੁਸੀਂ ਗੁਰੂ ਜੀ ਕੋਲ ਜਾ ਕੇ ਪੁੱਛੋ ਕਿ ਤੁਸੀਂ ਸੱਚੇ ਪੁਰਖ ਦਾ ਦਰਜਾ ਪਾਇਆ ਨਹੀਂ ਹੈ। ਤੁਸੀਂ ਸਾਡੇ ਕੋਲ ਕਥਨ ਕੀਤਾ ਸੀ ਕਿ ਮੈਂ ਕੋਈ ਕਰਾਮਾਤ ਕਰਕੇ ਨਹੀਂ ਦਿਖਾਵਾਂਗਾ। ਹੁਣ ਤੁਸੀਂ ਕਰਾਮਾਤ ਕਿਉਂ ਵਿਖਾਈ ਹੈ? ਤੁਸੀਂ ਝੂਠ ਬੋਲਿਆ ਹੈ, ਸੱਚ ਨਹੀਂ ਦੱਸਿਆ ਹੈ। ਗੁਰੂ ਜੀ ਕੋਲ ਜਾਓ ਅਤੇ ਸਾਰੀ ਗੱਲ ਪੁੱਛੋ। ਸਾਡੀ ਤਰਫੋਂ ਗੁਰੂ ਜੀ ਨੂੰ ਬਹੁਤ ਡਰ ਦੇ ਕੇ ਕਹਿਣਾ ਕਿ ਤੁਸੀਂ ਕਹਿੰਦੇ ਸੀ ਕਿ ਸਾਡੇ ਵਿੱਚ ਕਰਾਮਾਤ ਨਹੀਂ ਹੈ, ਫਿਰ ਤੁਸੀਂ ਇਹ ਕੀ ਕੀਤਾ ਜਿਸ ਨੂੰ ਬਹੁਤ ਲੋਕਾਂ ਨੇ ਅੱਖੀਂ ਨਾਲ ਵੇਖਿਆ ਹੈ? ਫਿਰ ਵਾਪਸ ਮੁੜ ਕੇ ਇਸ ਗੱਲ ਦਾ ਜਵਾਬ ਮੇਰੇ ਕੋਲ ਲੈ ਕੇ ਆਓ ਕਿ ਉਹ ਕੀ ਕਹਿੰਦੇ ਹਨ।
ਸਭ ਮਿਲ ਕੇ ਦੱਸੋ। ਇਸ ਤਰ੍ਹਾਂ ਦਾ ਹੁਕਮ ਸੁਣ ਕੇ ਦੋਵੇਂ ਹਾਕਮ ਕੈਦਖਾਨੇ ਵਾਲੀ ਥਾਂ ਤੇ ਚਲੇ ਗਏ। ਉਹਨਾਂ ਨੇ ਉੱਥੇ ਵਿਰਾਜਮਾਨ ਹੋਏ ਗੁਰੂ ਜੀ ਨੂੰ ਪੁੱਛਿਆ, ਹੇ ਗੁਰੂ ਜੀ, ਬਾਦਸ਼ਾਹ ਨੇ ਤੁਹਾਨੂੰ ਕਿਹਾ ਸੀ ਜਦੋਂ ਕਰਾਮਾਤ ਵੇਖਣ ਲਈ ਚਿੱਤ ਵਿੱਚ ਆਇਆ ਸੀ ਅਤੇ ਤੁਹਾਨੂੰ ਕਰਾਮਾਤ ਵਿਖਾਉਣ ਲਈ ਕਿਹਾ ਸੀ, ਤਦ ਉਸ ਵੇਲੇ ਮੇਰੇ ਸਾਹਮਣੇ ਮੁਕਰ ਗਏ ਸੀ ਕਿ ਮੇਰੇ ਵਿੱਚ ਕੋਈ ਕਰਾਮਾਤ ਨਹੀਂ ਹੈ। ਬਾਦਸ਼ਾਹ ਨੂੰ ਆਪ ਜੀ ਨੇ ਉਸ ਵੇਲੇ ਕਰਾਮਾਤ ਕਿਉਂ ਨਹੀਂ ਵਿਖਾਈ ਸੀ, ਜਿਸ ਨਾਲ ਆਪ ਬਹੁਤ ਵਡਿਆਈ ਪਾਉਂਦੇ? ਫਿਰ ਕੈਦਖਾਨੇ ਵਿੱਚ ਰੁਕ ਕੇ ਆਪ ਜੀ ਨੇ ਬਹੁਤ ਦੁੱਖ ਭੋਗੇ ਹਨ, ਹੁਣ ਸਾਨੂੰ ਕਰਾਮਾਤ ਕਰਕੇ ਵਿਖਾ ਦਿੱਤੀ ਹੈ। ਉਸ ਕਰਕੇ ਬਾਦਸ਼ਾਹ ਦੇ ਦਿਲ ਵਿੱਚ ਬਹੁਤ ਰੰਜਿਸ਼ ਭਰੀ ਹੈ। ਤੁਸੀਂ ਕਰਾਮਾਤ ਰੱਖਦੇ ਹੋ, ਫਿਰ ਵੀ ਮੂੰਹੋਂ ਝੂਠ ਕਹਿੰਦੇ ਹੋ। ਤੁਹਾਡੇ ਦੁਆਰਾ ਹੋਏ ਵੱਡੇ ਵਿਗਾੜ ਨੂੰ ਵੇਖ ਕੇ ਸਮਝਦਾਰ ਬਾਦਸ਼ਾਹ ਨੇ ਇਸ ਦਾ ਆਪ ਕੋਲੋਂ ਜਵਾਬ ਪੁੱਛਿਆ ਹੈ। ਆਪ ਜੀ ਹੁਣ ਜਿਸ ਤਰ੍ਹਾਂ ਦਾ ਜਵਾਬ ਦਿਓਗੇ, ਉਸੇ ਤਰ੍ਹਾਂ ਦਾ ਜਵਾਬ ਅਸੀਂ ਜਾ ਕੇ ਬਾਦਸ਼ਾਹ ਨੂੰ ਦੇਵਾਂਗੇ। ਬਾਦਸ਼ਾਹ ਮਨ ਵਿੱਚ ਬਹੁਤ ਕ੍ਰੋਧ ਕਰ ਰਿਹਾ ਹੈ। ਬਾਦਸ਼ਾਹ ਨੇ ਹੀ ਸਾਨੂੰ ਆਪ ਜੀ ਕੋਲ ਭੇਜਿਆ ਹੈ। ਗੁਰੂ ਪਿਆਰਿਓ, ਗੁਰੂ ਜੀ ਨੇ ਸੁਣ ਕੇ ਹਾਕਮਾਂ ਨੂੰ ਫਰਮਾਇਆ, ਇਸ ਨੂੰ ਤੁਸੀਂ ਕਰਾਮਾਤ ਨਾ ਜਾਣੋ, ਆਪਣੇ ਮਨ ਦੇ ਗੰਦੇ ਵਿਚਾਰਾਂ ਨੂੰ ਪਹਿਚਾਣੋ। ਜਿਸ ਤਰ੍ਹਾਂ ਦੀ ਕੋਈ ਮਨ ਵਿੱਚ ਭਾਵਨਾ ਕਰਦਾ ਹੈ, ਉਸ ਨੂੰ ਉਸੇ ਤਰ੍ਹਾਂ ਦਾ ਹੀ ਫਲ ਪ੍ਰਾਪਤ ਹੁੰਦਾ ਹੈ। ਪਰਮੇਸ਼ਰ ਦੀ ਦਰਗਾਹ ਵਿੱਚ ਹਮੇਸ਼ਾ ਇਸੇ ਤਰ੍ਹਾਂ ਹੀ ਇਨਸਾਫ ਹੁੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।